ਤੈਨੂੰ ਧੰਨਵਾਦੀ ਹਾਂ ਕਿ ਜਿਹੜਾ ਕਿ ਆਪਣੇ ਐਨ ਐਪੀਜ਼ੀ ਸ਼ੈਡਿਊਲ ਚ ਆਪਣਾ ਟਾਈਮ ਕੱਢ ਕੇ ਸਾਡੇ ਇਸ ਫੈਨ پارک ਦੇ ਲਈ ਆਏ ਨੇ ਆਈਪੀਐਲ ਵਾਸਤੇ ਮੈਂ ਇਹਨਾਂ ਸਾਰਿਆਂ ਦਾ ਵੈਲਕਮ ਕਰਦਾ ਔਰ ਜਿਸ ਤਰ੍ਹਾਂ ਕਿ ਅੱਜਕੱਲ ਆਈਪੀਐਲ ਦੇ ਮੈਚਸ ਚੱਲ ਰਹੇ ਨੇ ਆਪਾਂ ਦੇਖਦੇ ਹਾਂ ਕਿ ਸਾਡੇ ਸਾਰੇ ਹਿੰਦੁਸਤਾਨ 'ਚ ਕਿਸਮ ਦਾ ਬੁਖਾਰ ਚੜਿਆ ਹੋਇਆ ਕਿ ਲੋਕਾਂ ਨੂੰ ਕ੍ਰੇਜ਼ ਹੈ ਉਸੇ ਚੀਜ਼ ਦੀ ਹੋਰ ਥੋੜੀ ਜਿਹੀ ਸਹੂਲਿਅਤ ਵਧਾਣ ਲਈ ਇਸ ਵਾਰ ਇਹਨਾਂ ਨੇ ਟਾਟਾ ਆਈਪਲ ਪਹਿਲਾਂ ਨਾਲੋਂ ਵੱਡੇ ਉਤਸ਼ਾਹ ਅਤੇ ਦਿਲਚਸਪ ਹੋ ਰਿਹਾ ਹੈ ਸੀਟੀਆਂ ਜੈਕਾਰੇ ਫੇਸ ਪੇਂਟਿੰਗ ਤਿਲਕਾਰੀਆਂ ਨੂੰ ਕੰਡੇ ਖੜੇ ਕਰਨ ਵਾਲੇ ਕਰਤੱਵ ਇਹ ਸਭ ਇਸ ਵਾਰ ਪ੍ਰਸ਼ੰਸਕਾਂ ਨੂੰ ਪਹਿਲਾਂ ਨਾਲੋਂ ਵੀ ਦੁੱਗਣਾ ਮਿਲੇਗਾ ক্রিকেট ਖਿਡਾਰੀਆਂ ਮਨਪਸੰਦ ਟੀਮਾਂ ਅਤੇ ਹੋਰ ਬਹੁਤ ਕੁਝ ਲਈ ਪ੍ਰਸ਼ੰਸਕਾਂ ਦੇ ਪ੍ਰਸ਼ੰਸਕਾਂ ਦੇ ਪਿਆਰ ਦਾ ਇਜ਼ਹਾਰ ਕਰਨ ਦੇ ਨਾਲ ਆਈਪਲ 2024 ਦੇ ਪ੍ਰਸ਼ੰਸਕਾਂ ਫੈਨ ਪਾਰਕਾਂ ਵਿੱਚ ਲਿਆਉਂਦਾ ਹੈ 50 ਸ਼ਹਿਰਾਂ ਵਿੱਚ ਇਹਨਾਂ ਪ੍ਰਸ਼ੰਸਕਾਂ ਨੂੰ ਛੂਹਣ ਵਾਲੇ ਫੈਨ ਪਾਰਕਾਂ ਦੇ ਨਾਲ ਦੇਸ਼ ਭਰ ਵਿੱਚ ਆਈਪੀਐਲ ਦਾ ਬੁਖਾਰ ਸਿਰ ਚੜ੍ਹ ਕੇ ਬੋਲਣ ਲਈ ਤਿਆਰ ਹੈ ਸਾਰ ਰੋਕਣ ਵਾਲੇ ਪਲ ਵਿਸ਼ਾਲ ਸਕਰੀਨ ਤੇ ਦਿਖਾਉਣ ਦੇ ਨਾਲ-ਨਾਲ ਹਰੇਕ ਸਥਾਨ ਲਾਈਵ ਐਕਸ਼ਨ ਦਾ ਪ੍ਰਸਾਰਣ ਵੀ ਕਰੇਗਾ ਇਸ ਨਾਲ ਪ੍ਰਸ਼ੰਸਕਾਂ ਨੂੰ ਸਟੇਡੀਅਮ ਵਰਗਾ ਅਹਿਸਾਸ ਹੋਵੇਗਾ ਕੋਈ ਵੀ ਪ੍ਰਸ਼ੰਸਕ ਇਸ ਨੂੰ ਮੈਸੇ ਨਹੀਂ ਕਰ ਸਕਦਾ ਕਿਉਂਕਿ ਦਾਖਲਾ ਬਿਲਕੁਲ ਮੁਫਤ ਹੈ ਅਤੇ ਆਈਪੀਐਲ ਦੇ ਅਧਿਕਾਰਤ ਸਪਾਂਸਰਾਂ ਦੁਆਰਾ ਸੰਗੀਤ ਵਪਾਰਕ ਸਮਾਨ ਖਾਣੇ ਵਾਲੀਆਂ ਖਾਣੇ ਵਾਲੇ ਦੇ ਸਟਾਲ ਪੀਜਲ ਅਤੇ ਕੁਝ ਲੁਭਾਉ ਗਤੀਵਿਧੀਆਂ ਨਾਲ ਉਤਸ਼ਾਹ ਨੂੰ ਦੁੱਗਣਾ ਕਰ ਦਿੱਤਾ ਜਾਵੇਗਾ ਐਨੀ ਮौज-ਮਸਤੀ ਦੇ ਨਾਲ ਹੀ ਪ੍ਰਸ਼ੰਸਕਾਂ ਪਹਿਲਾਂ ਤੋਂ ਇਹ ਮਹਿਸੂਸ ਕਰ ਸਕਦੇ ਹਨ ਕਿ ਉਹ ਸਟੇਡੀਅਮ ਵਿੱਚ ਹੀ ਆਪਣੀਆਂ ਟੀਮਾਂ ਦਾ ਉਤਸ਼ਾਹ ਵਧਾ ਰਹੇ ਨੇ ਰੋਮਾਂਚ ਅਤੇ ਉਤਸ਼ਾਹ ਵਧਾਉਣ ਲਈ ਫੈਨ ਪਾਰਕਾਂ ਵਿੱਚ ਆਉਣ ਵਾਲੇ ਲੋਕ ਲੋਕ ਆਪਣੀ ਪਸੰਦੀਦਾ ਟੀਮ ਖਿਡਾਰੀ ਜਾਂ ক্রিকেট ਪ੍ਰਤੀ ਆਪਣੇ ਪਿਆਰ ਦਾ ਇਜ਼ਹਾਰ ਕਰਕੇ ਆਪਣੇ ਆਨੰਦਿਤ ਪਲਾਂ ਦਾ ਰੁਤਬ ਉਠਾਉਣਗੇ ਹਰ ਸੀਜ਼ਨ ਪਹਿਲਾਂ ਨਾਲੋਂ ਵੱਡਾ ਹੋ ਰਿਹਾ ਹੈ ਇਸ ਬਾਤ 10 ਲੱਖ ਤੋਂ ਵੱਧ ক্রিকেট ਪ੍ਰੇਮੀਆਂ ਦੇ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ ਜੋ ਫੈਨ ਪਾਰਕਾਂ ਵਿੱਚ ਉਤਸ਼ਾਹ ਉਤਸ਼ਾਹ ਦਿਖਾਉਣਗੇ ਬਾਉਂਡਰੀਜ਼ ਹੈਟਟ੍ਰਿਕ ਅਤੇ ਫਿਰਕੀ ਦਾ ਜਾਦੂ ਦੇਖਣ ਲਈ ਆਪਣੇ ਸ਼ਹਿਰ ਦੇ ਨਜ਼ਦੀਕੀ ਫੈਨ ਪਾਰਕਾਂ ਵਿੱਚ ਜਾ ਕੇ ਆਪਣੇ ਉਤਸ਼ਾਹ ਨੂੰ ਚਾਰੇ ਪਾਸੇ ਫੈਲਾਓ ਖੈਰ ਉਲਟੀ ਗਿਣਤੀ ਤਾਂ ਸ਼ੁਰੂ ਹੋ ਗਈ ਹੈ ਕੱਲ 4 ਮਈ ਨੂੰ ਰॉयਲ ਚੈਲੰਜ ਬੈਂਗਲੌਰ ਵਰਸਸ ਗੁਜਰਾਤ ਟਾਈਟਨਸ ਦਾ ਮੈਚ ਦਾ ਲੋਗ ਆਨੰਦ ਉਠਾ ਸਕਦੇ ਨੇ ਉਸ ਤੋਂ ਬਾਅਦ 5 ਤਰੀਕ ਨੂੰ ਪੰਜਾਬ ਕਿੰਗਸ ਵਰਸਸ ਚੇਨਈ ਸੁਪਰ ਕਿੰਗਸ ਉਸ ਤੋਂ ਬਾਅਦ ਦੂਸਰਾ ਮੈਚ ਲਖਨਊ ਸੁਪਰ ਜਾਇੰਟਸ ਵਰਸਸ ਕੋਲਕਾਟਾ ਨਾਈਟ ਰਾਈਡਰਸ ਇਹ ਮੈਚ ਜਿਹੜੇ ਆ ਪਾਰਕਾਂ 'ਚ ਦੇਖ ਕੇ ਹਰ ਬੰਦਾ ਇੰਜੋਏ ਕਰ ਸਕਦਾ ਔਰ ਮੈਨੂੰ ਇਹ ਉਮੀਦ ਆ ਕਿ ਲੋਗ ਵੱਧ ਚੜ ਕੇ ਇਹ ਦੇਖਣ ਲਈ ਆਉਣ और आप, आ, क्या पोर्ट सर? मैं लुधियाना का प्रेजिडेंट हूँ एल डी सी ए का और एक सरजी ट्रॉफी प्लेयर हूँ तो ये, ये फैन पार्क? फैन पार्क okay. लुधियाना सेक्टर बत्तीस वहाँ पे फैन पार्क है तो ए, एक मैच कल है तो और दो मैच संडे तो सर कितनी थर्टी एट बाई ट्वेंटी फ्री है uh, कितने लोगों की कैपेसिटी है सर वहाँ पे कैपेसिटी uh, तो यहाँ पे राउंड अबाउट सेवन टू सिक्स टू सेवन हंड्रेड सिक्स टू सेवन थाउजेंड सॉरी सिक्स टू सेवन थाउजेंड और और सर बैठने के लिए चेयर्स हैं चेयर्स हैं जो विकलांग हैं या प्रेग्नेंट लेडीज़ हैं या बच्चे हैं उनके लिए भी अरेंजमेंट किया हुआ है सिक्योरिटी हाँ जी हाँ जी। मेरा नाम अनंत है मैं बी सी सी आई से हूँ ये जो फैन पार्क है यहाँ पे हम लोग ने बैठने के लिए जगह सीनियर सिटीजनलीप्स और के लिए करी है। इसके अलावा ये जो फ्री एंट्री है उसको नीचे बैठ के बड़ी स्क्रीन पर मजा लेना है मैच का इसके अलावा खाने का भी प्रबंध किया गया है जिसमें एकदम रीजनेबल रेट्स रहेगा ऐसा नहीं है कि बहुत महंगा मिलेगा, मिलेगा खाना वहाँ पे इसके अलावा सिक्योरिटी भी हम लोग ने रखी है क्योंकि पब्लिक इवेंट है तो एज अ सिक्योरिटी हम लोग ने एक सिक्योरिटी भी रखा है इसके अलावा ये पब्लिक इवेंट है तो किसी को भी कुछ भी इमरजेंसी हो सकती है तो मेडिकल इमरजेंसी का भी प्रबंध हम लोग ने किया और इन सब चीज़ का परमिशन हम लोग ने लिया है बिकॉज ऑफ एल इस एसोसिएशन के लोगों की मदद से

ये फैन पार्क करने का मकसद ये है कि जो लोग स्टेडियम में जाके मैच नहीं देख पाते या बहुत स्टेडियम दूर है तो उनको एक फील मिले स्टेडियम जैसा जो भी स्टेडियम में मिलता है जैसे फेस पेंटिंग आप देखते हो टीवी पे लोग करके आते हैं वो उसका भी प्रबंध हम लोग ने बच्चे लोग के लिए किया है उसके अलावा बच्चों को खेलने के लिए जगह हम लोग ने, ने बनाई है तो एक स्टेडियम जैसा फील वहाँ पर आएगा उनको ऐसा लगेगा कि खुद वो स्टेडियम में ही आ रहे हैं दिन के लिए हाँ हमेशा हम लोग ये वीकेंड्स में करते हैं क्योंकि वीक में लोग काम पे जाते हैं कॉलेजेस रहते हैं किसी कुछ भी वो बिजी रहते हैं लोग तो बी सी सी आई ने ये चॉइस किया है कि हम लोग सैटरडे संडे दिखाएंगे तभी ज़्यादा से ज्यादा पब्लिक हम लोग वहाँ पे आ सकते हैं कुछ प्ले ऑफर का का। तो सिर्फ फाइनल का यह है तो उसका सिटीज अलग है जैसा इन्होंने अभी आपको बताया कि पचास सिटीज में हम लोग कर रहे हैं तो हर वीकेंड्स में हम लोग पांच पांच सिटीज में करते हैं तो वो हिसाब से हम लोग करते हैं आ, हम आपको एक ऑडियो वीडियो दिखाते हैं एक ऑडियो वीडियो देख लीजिए एक्चुअली फाइन पार्क में क्या क्या होता है वो सब आपको तो इधर दिखाई देगा प्लीज